ਤੇ ਮੁੱਖ ਅਫਸਰ ਥਾਣਾ ਬਾਰਾਦਰੀ ਵੱਲੋਂ ਇੱਕ ਵਿਸ਼ੇਸ਼ ਟੀਮ ਜਿਹੜੀ ਹੈਗੀ ਆ ਤਿਆਰ ਕੀਤੀ ਗਈ ਸੀਗੀ। ਤੋ ਜੋ ਇਸ ਟੀਮ ਨੂੰ 2 ਤਰੀਕ ਨੂੰ ਕੱਲ੍ਹ ਇੱਕ ਅਹਿਮ ਸਫਲਤਾ ਮਿਲੀ, ਜਦੋਂ ਇਸ ਟੀਮ ਨੇ ਪਹਿਲਾਂ ਇੱਕ ਦੋਸ਼ੀ ਲਲਿਤ ਕੁਮਾਰ, ਜਿਹੜਾ ਕਿ ਬਿਲਗਾ Jalandhar ਦੇ ਰਹਿਣ ਵਾਲਾ ਹੈ, ਨੂੰ ਲਾਡੋਵਾਲੀ ਰੋਡ ਤੋਂ ਗ੍ਰਿਫਤਾਰ ਕੀਤਾ, ਕਾਬੂ ਕੀਤਾ ਤੇ ਉਹਦੇ ਕਬਜ਼ੇ ਦੇ ਵਿੱਚੋਂ ਇੱਕ ਚੋਰੀ ਦਾ ਮੋਟਰਸਾਈਕਲ ਤੇ ਇੱਕ ਚੋਰੀ ਦਾ ਮੋਬਾਈਲ ਫੋਨ ਬਰਾਮਦ ਕੀਤਾ। ਤੋਂ ਦੌਰਾਨੇ ਪੁੱਛਗਿੱਛ ਜਿਹੜਾ ਲਲਿਤ ਕੁਮਾਰ ਆ, ਉਹਨੇ ਇੱਕ ਹੋਰ ਨਾਮ ਲਿਆ ਕਿ ਜਿਹੜਾ ਉਹਦਾ ਸਾਥੀ ਸੀਗਾ ਉਦੇ ਵਾਲੀਆ। ਜੋ ਇਸ ਟੀਮ ਵੱਲੋਂ ਮਿਹਨਤ ਨਾਲ ਕੰਮ ਕਰਦੇ ਹੋਏ ਉਦੇ ਵਾਲੀਆ ਨੂੰ ਵੀ ਅੱਜ ਅਰਲੀ ਮਾਰਨਿੰਗ ਜਿਹੜਾ ਹੈਗਾ ਸੀ ਗ੍ਰਿਫਤਾਰ ਕੀਤਾ।
Jalandhar ਪੁਲਿਸ ਨੇ ਚੋਰੀ ਦੇ ਪੰਜ ਮੋਟਰਸਾਈਕਲਾਂ ਸਣੇ ਦੋ ਲੁਟੇਰਿਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜਿਨ੍ਹਾਂ ਪਾਸੋਂ ਇੱਕ ਮੋਬਾਈਲ ਫੋਨ ਵੀ ਬਰਾਮਦ ਕੀਤਾ ਹੈ। ਦੱਸ ਦਈਏ ਕਿ ਸਨੈਚਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ Jalandhar ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਪੁਲਿਸ ਨੇ ਦੋ ਨਾਮੀ ਸਨੈਚਰਾਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਚੋਰੀ ਦੇ ਪੰਜ ਮੋਟਰਸਾਈਕਲ ਅਤੇ ਇੱਕ ਮੋਬਾਈਲ ਫੋਨ ਬਰਾਮਦ ਕੀਤਾ ਹੈ। ਜਾਣਕਾਰੀ ਅਨੁਸਾਰ ਪਹਿਲਾਂ ਇੱਕ ਦੋਸ਼ੀ ਲਲਿਤ ਕੁਮਾਰ ਪੁੱਤਰ ਜੋਗਿੰਦਰਪਾਲ ਵਾਸੀ ਮੁਹੱਲਾ ਨੀਲੋਵਾਲ ਬਿਲਗਾ Jalandhar ਵਜੋਂ ਕਾਬੂ ਕੀਤਾ ਗਿਆ ਸੀ, ਜਿਸ ਪਾਸੋਂ ਮੌਕੇ ਤੇ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ ਔਰ ਜਿਸ ਦੀ ਨਿਸ਼ਾਨਦੇਹੀ ਤੇ ਇੱਕ ਹੋਰ ਦੋਸ਼ੀ ਨੂੰ ਕਾਬੂ ਕੀਤਾ ਗਿਆ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਦੋਵਾਂ ਮੁਲਜ਼ਮਾਂ ਦਾ ਕੋਈ ਵੀ ਅਪਰਾਧਿਕ ਇਤਿਹਾਸ ਨਹੀਂ ਸੀ ਅਤੇ FIR number 17 ਮਿਤੀ 2/2/2024 ਅਧੀਨ 379 ਬੀ, 379, 411 IPC ਥਾਣਾ ਨਿਊ ਬਾਰਾਦਰੀ Jalandhar ਵਿਖੇ ਦਰਜ ਕੀਤੀ ਗਈ ਹੈ। ਪੂਰਾ ਮਾਮਲਾ ਦੇਖੋ ਇਸ ਵੀਡੀਓ ਦੇ ਅੰਦਰ। Bureau report, Jalandhar Breeze TV.
ਮਾਨਯੋਗ ਸ਼੍ਰੀ Swapan Sharma IPS, Commissioner of Police Jalandhar, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਇਹ Jalandhar ਸ਼ਹਿਰ ਦੇ ਵੱਖ-ਵੱਖ ਏਰੀਏ ਵਿੱਚੋਂ ਟੂ ਵੀਲਰ ਦੀ ਜਿਹੜੀਆਂ ਚੋਰੀਆਂ ਹੋ ਰਹੀਆਂ ਸੀਗੀਆਂ, ਖਾਸ ਕਰਕੇ ਮੋਟਰਸਾਈਕਲ ਵਗੈਰਾ, ਉਹਨਾਂ ਮੋਟਰਸਾਈਕਲ ਚੋਰਾਂ ਨੂੰ ਪਕੜਨ ਵਾਸਤੇ ਮੁੱਖ ਅਫਸਰ ਥਾਣਾ ਬਾਰਾਦਰੀ ਵੱਲੋਂ ਇੱਕ ਵਿਸ਼ੇਸ਼ ਟੀਮ ਜਿਹੜੀ ਹੈਗੀ ਆ ਤਿਆਰ ਕੀਤੀ ਗਈ ਸੀਗੀ। ਤੋ ਜੋ ਇਸ ਟੀਮ ਨੂੰ 2 ਤਰੀਕ ਨੂੰ ਕੱਲ੍ਹ ਇੱਕ ਅਹਿਮ ਸਫਲਤਾ ਮਿਲੀ, ਜਦੋਂ ਇਸ ਟੀਮ ਨੇ ਪਹਿਲਾਂ ਇੱਕ ਦੋਸ਼ੀ ਲਲਿਤ ਕੁਮਾਰ, ਜਿਹੜਾ ਕਿ ਬਿਲਗਾ Jalandhar ਦੇ ਰਹਿਣ ਵਾਲਾ ਹੈ, ਨੂੰ ਲਾਡੋਵਾਲੀ ਰੋਡ ਤੋਂ ਗ੍ਰਿਫਤਾਰ ਕੀਤਾ, ਕਾਬੂ ਕੀਤਾ ਤੇ ਉਹਦੇ ਕਬਜ਼ੇ ਦੇ ਵਿੱਚੋਂ ਇੱਕ ਚੋਰੀ ਦਾ ਮੋਟਰਸਾਈਕਲ ਤੇ ਇੱਕ ਚੋਰੀ ਦਾ ਮੋਬਾਈਲ ਫੋਨ ਬਰਾਮਦ ਕੀਤਾ। ਤੋਂ ਦੌਰਾਨੇ ਪੁੱਛਗਿੱਛ ਜਿਹੜਾ ਲਲਿਤ ਕੁਮਾਰ ਆ, ਉਹਨੇ ਇੱਕ ਹੋਰ ਨਾਮ ਲਿਆ ਕਿ ਜਿਹੜਾ ਉਹਦਾ ਸਾਥੀ ਸੀਗਾ ਉਦੇ ਵਾਲੀਆ।
ਜੋ ਇਸ ਟੀਮ ਵੱਲੋਂ ਮਿਹਨਤ ਨਾਲ ਕੰਮ ਕਰਦੇ ਹੋਏ ਉਹਦੇ ਵਾਲੀਆਂ ਨੂੰ ਵੀ ਅੱਜ ਅਰਲੀ ਮਾਰਨਿੰਗ ਜਿਹੜਾ ਹੈਗਾ ਅਸੀਂ ਗ੍ਰਿਫਤਾਰ ਕੀਤਾ। ਤੋ ਇਹਨਾਂ ਦੋਨਾਂ ਦੀ ਨਿਸ਼ਾਨਦੇਹੀ ਦੇ ਉੱਤੇ ਹੁਣ ਤੱਕ ਜਿਹੜੀ ਹੈਗੀ ਆ ਬਾਰਾਂਦਰੀ ਦੀ ਪੁਲਿਸ ਵੱਲੋਂ ਕੁੱਲ ਪੰਜ ਮੋਟਰਸਾਈਕਲ ਹੈਗੇ ਨੇ ਜਿਹੜੇ ਇਹ ਮਾਰਕਾ ਹਾਂਡਾ, ਹੀਰੋ ਹਾਂਡਾ, ਉਹ ਬਰਾਮਦ ਕੀਤੇ ਆ। ਤੋ ਦੋਨੇ ਦੋਸ਼ੀਆਂ ਨੂੰ ਜਿਹੜਾ ਹੈਗਾ ਅਸੀਂ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈਗਾ ਵਾ। ਤੋ ਫਿਲਹਾਲ ਜਿਹੜੀ ਪੁੱਛਗਿੱਛ ਆ ਉਹਨਾਂ ਤੋਂ ਜਾਰੀ ਹੈ। ਇਹਨਾਂ ਦਾ ਜਿਹੜਾ ਪਹਿਲਾ ਕ੍ਰਿਮੀਨਲ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ ਤੇ ਫਿਲਹਾਲ ਅਜੇ ਇਹ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਤੇ ਜੋ ਵੀ ਫਿਰ ਆਊਗਾ, ਫਿਰ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ।